ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਕੋਈ ਗੋਬਿੰਦ ਨੂੰ ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਕਿੰਜ ਸਿੱਖੀ ਸਿਦਕ ਨਿਭਾਉਣਾ ਏ, ਮੈਂ ਸਭ ਸਮਝਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਸਾਡਾ ਮਾਂ ਪੁੱਤ ਦਾ ਨਹੀਂ ਮੇਲ ਹੋਣਾ, ਜ਼ਿੰਦਗੀ ਦਾ ਖਤਮ ਇਹ ਖੇਲ ਹੋਣਾ। ਸਾਡਾ ਮਾਂ ਪੁੱਤ ਦਾ ਨਹੀਂ ਮੇਲ ਹੋਣਾ, ਜ਼ਿੰਦਗੀ ਦਾ ਖਤਮ ਇਹ ਖੇਲ ਹੋਣਾ। ਤੈਨੂੰ ਲੋਕ ਕਹਾਣੀ ਦੱਸਣਗੇ, ਇਤਿਹਾਸ ਬਣਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਜੇ ਲਾਲਾਂ ਦੀ ਮਾਂ ਮਿਲ ਜਾਏ, ਜੇ ਲਾਲਾਂ ਦੀ ਮਾਂ ਮਿਲ ਜਾਏ, ਇਹ ਦੁੱਖ ਸੁਣ ਕੇ ਦਿਲ ਹਿੱਲ ਜਾਏ। ਉਹਨੂੰ ਕਹਿਣਾ ਧੀਏ ਰੋਵੀਂ ਨਾ, ਮੈਂ ਇਤਿਹਾਸ ਬਣਾ ਕੇ ਤੋਰ ਦਿੱਤੇ। ਉਹਨੂੰ ਕਹਿਣਾ ਧੀਏ ਰੋਵੀਂ ਨਾ, ਮੈਂ ਇਤਿਹਾਸ ਬਣਾ ਕੇ ਤੋਰ ਦਿੱਤੇ। ਕੋਈ ਦੱਸੇ ਮੇਰੇ ਗੋਬਿੰਦ ਨੂੰ, ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਕੋਈ ਗੋਬਿੰਦ ਨੂੰ ਤੇਰੇ ਲਾਲ ਸਜਾ ਕੇ ਤੋਰ ਦਿੱਤੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ
ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਪ੍ਰਾਣ ਕੇ ਬਚਈਆ, ਦੂਧ ਪੂਤ ਕੇ ਦਿਵਈਆ, ਰੋਗ ਸੋਗ ਕੇ ਮਿਟਈਆ, ਕੀ ਦੋ ਮਾਨੀ ਮਹਾਮਾਨ ਹੋ, ਵਿਦਿਆ ਕੇ ਵਿਚਾਰ ਹੋ, ਕਿ ਅਦਵੈ ਅਵਤਾਰ ਹੋ, ਕਿ ਸਿੱਧਤਾ ਕੀ ਸੂਰਤ ਹੋ, ਕਿ ਸੁੱਧਤਾ ਕੀ ਸਾਨ ਹੋ, ਜੋਬਨੇ ਕੇ ਜਾਲ ਹੋ, ਕਿ ਕਾਲ ਹੋ, ਕਿ ਕਾਲ ਹੋ, ਕਿ ਸਤਰਨ ਕੇ ਸੂਲ ਹੋ, ਕਿ ਮਿੱਤਰਨ ਕੇ ਪ੍ਰਾਣ ਹੋ। ਕਹੂੰ ਬ੍ਰਹਮ ਬਾਦ ਕਹੂੰ, ਵਿਦਿਆ ਕੋ ਵਿਖਾਦ ਕਹੂੰ, ਨਾਦ ਕੋ ਨਿਨਾਦ ਕਹੂੰ, ਪੂਰਤ ਭਗਤ ਹੋ, ਪੂਰਨ ਭਗਤ ਹੋ। ਕਹੂੰ ਵੇਦ ਰੀਤ ਕਹੂੰ, ਵਿਦਿਆ ਕੀ ਪ੍ਰਤੀਤ ਕਹੂੰ, ਨਿਤ ਕੋ ਅਤੀਤ ਕਹੂੰ, ਜਵਾਲਾ ਹੀ ਜੁਗਤ ਹੋ, ਜਵਾਲਾ ਸੀ ਜੁਗਤ ਹੋ। ਕਹੂੰ ਵੇਦ ਰੀਤ ਕਹੂੰ, ਵਿਦਿਆ ਕੀ ਪ੍ਰਤੀਤ ਕਹੂੰ, ਨਿਤ ਕੋ ਅਤੀਤ ਕਹੂੰ, ਜਵਾਲਾ ਸੀ ਜੁਗਤ ਹੋ। ਪੂਰਨ ਪਰਤਾਪ ਕਹੂੰ, ਇਕਾਤੀ ਕੋ ਜਵਾਬ ਕਹੂੰ, ਤਾਹੂ ਕੋ ਅਤਾਪ ਕਹੂੰ, ਜੋਗ ਤੇ ਲਿਖਤ ਹੂੰ। ਕਹੂੰ ਬਰ ਦੇਦ ਕਹੂੰ, ਚਲ ਸੋ ਚਿਨਾਇ, ਸਰਬ ਕਾਲ ਸਰਬ ਠੌਰ ਏਕ ਸੋ ਲਗਤ ਹੂੰ, ਸਰਬ ਕਾਲ ਸਰਬ ਠੌਰ ਏਕ ਸੋ ਲਗਤ ਹੂੰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਬੰਗ ਕੇ ਬੰਗਾਲੀ, ਫਿਰੰਗ ਕੇ ਫਿਰੰਗਾ ਵਾਲੀ, ਦਿਲ ਕੇ ਦਿਲ ਵਾਲੀ, ਤੇਰੀ ਆਗਿਆ ਮੈਂ ਚਲਤ ਹੈ। ਰੋ ਕੇ ਰੁਹੇਲੇ, ਮਾਘ ਦੇਸ ਕੇ ਮਘੇਲੇ, ਬੀਰ ਬੰਗ ਸੀ ਬੁੰਦੇਲੇ, ਪਾਪ ਪੁੰਜ ਕੋ ਮਲਤ ਹੈ। ਗਾਖਾ ਗੁਣ ਗਾਵੇ ਚੀਨ ਚੀਨ ਕੇ ਸੀਸ ਨਿਆਵੇ, ਤਿੱਬਤੀ ਧਿਆਏ ਦੇਖ ਦੇਖ ਕੋ ਦਲਤ। ਜਿਨੈ ਤੋਏ ਧਿਆਇਓ ਤਿਨੈ ਪੂਰਨ ਪ੍ਰਤਾਪ ਤਾਇਓ, ਸਰਬ ਤਮ ਧਾਮ ਫਲ ਫੂਲ ਮੋ ਫਲਤ, ਸਰਬ ਤਨ ਧਾਮ ਫਲ ਫੂਲ ਮੋ ਫਲਤ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ।
ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ।
ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ।
ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ।
ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ।
ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ।
ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ। ਰਾਜਾਨ ਰਾਜ, ਦੇਵਾਨ ਦੇਵ, ਉਪਮਾ ਮਹਾਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਹੁਣ ਸਮਾਂ ਹੈ, ਇੱਕ ਕਵਿਤਾ ਛੋਟੇ ਬੱਚੇ ਨੇ ਪੜ੍ਹਨੀ ਹੈ, ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤੇਜਸਜੀਤ ਸਿੰਘ ਹੈ। ਮੈਂ ਸੱਤਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਹਦਾ ਨਾਮ ਹੈ ਸੁਨੇਹਾ। ਨੀਹਾਂ ਵੱਲ ਨੂੰ ਜਾਂਦੇ ਹੋਏ ਸੁਨੇਹਾ ਦੇ ਗਏ ਲਾਲ ਜੀ, ਸਿੱਖਾਂ ਦੇ ਪੁੱਤ ਸਾਡੀ ਉਮਰੇ ਸਿੱਖੀ ਲੈਣ ਸੰਭਾਲ ਜੀ, ਸਿੱਖੀ ਲੈਣ ਸੰਭਾਲ ਜੀ। ਨੀਹਾਂ ਵੱਲ ਨੂੰ ਜਾਂਦੇ ਹੋਏ ਸੁਨੇਹਾ ਦੇ ਗਏ ਲਾਲ ਜੀ, ਸਿੱਖਾਂ ਦੇ ਪੁੱਤ ਸਾਡੀ ਉਮਰੇ ਸਿੱਖੀ ਲੈਣ ਸੰਭਾਲ ਜੀ, ਸਿੱਖੀ ਲੈਣ ਸੰਭਾਲ ਜੀ। ਰੱਬ ਨੇ ਜ਼ਿੰਦਗੀ ਦਿੱਤੀ ਸਾਨੂੰ, ਅਸੀਂ ਵੀ ਜਿਉਣਾ ਚਾਹੁੰਦੇ ਸੀ। ਅਸੀਂ ਖੇਡਦੇ ਉਮਰ ਹੰਢਾਉਂਦੇ, ਖਾਣਾ ਪੀਣਾ ਚਾਹੁੰਦੇ ਸੀ। ਪਰ ਸਿੱਖੀ ਕੇ ਜ਼ਿੰਦਗੀ ਸਾਡੇ ਸਾਹਮਣੇ ਖੜ੍ਹਾ ਸਵਾਲ ਜੀ, ਸਿੱਖਾਂ ਦੇ ਪੁੱਤ ਸਾਡੀ ਉਮਰੇ ਸਿੱਖੀ ਲੈਣ ਸੰਭਾਲ ਜੀ, ਸਿੱਖੀ ਲੈਣ ਸੰਭਾਲ ਜੀ। ਨੀਹਾਂ ਵੱਲ ਨੂੰ ਜਾਂਦੇ ਹੋਏ ਸੁਨੇਹਾ ਦੇ ਗਏ ਲਾਲ ਜੀ, ਸਿੱਖਾਂ ਦੇ ਪੁੱਤ ਸਾਡੀ ਉਮਰੇ ਸਿੱਖੀ ਲੈਣ ਸੰਭਾਲ ਜੀ, ਸਿੱਖੀ ਲੈਣ ਸੰਭਾਲ ਜੀ। ਪਰ ਸਰਦੀ ਨੇ ਸਾਨੂੰ ਚੰਬਿਆ, ਕੰਬ ਕੰਬ ਵਕਤ ਲੰਘਾਇਆ ਸੀ। ਨੀਲੇ ਹੋ ਗਏ ਹੱਥ ਪੈਰ ਸਾਡੇ, ਫਿਰ ਵੀ ਧਰਮ ਬਚਾਇਆ ਸੀ। ਚਿੰਬੜੇ ਰਹੇ ਅਸੀਂ ਠਰੀ ਹੋਈ ਦਾਦੀ ਦੇ ਹਿੱਕ ਦੇ ਨਾਲ ਸਿੱਖਾਂ ਦੇ ਪੁੱਤ ਸਾਡੀ ਉਮਰੇ ਸਿੱਖੀ ਲੈਣ ਸੰਭਾਲ ਜੀ, ਸਿੱਖੀ ਲੈਣ ਸੰਭਾਲ ਜੀ। ਇੱਕੋ ਗੱਲ ਜ਼ਰੂਰੀ ਕਰਨੀ, ਸਿੱਖੀ ਸਰੂਪ ਗਵਾਇਓ ਨਾ। ਸਾਡੇ ਲਹੂ ਵਿੱਚ ਰੰਗੀ ਹੈ ਇਹ ਪੱਗ ਸਿਰ ਤੋਂ ਲਾਹਿਓ ਨਾ। ਸਾਡੇ ਲਹੂ ਵਿੱਚ ਰੰਗੀ ਹੈ ਇਹ ਪੱਗ ਸਿਰ ਤੋਂ ਲਾਹਿਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੱਚੇ ਨੇ ਬੜੇ ਜੋਸ਼ ਦੇ ਨਾਲ ਕਵਿਤਾ ਪੜ੍ਹੀ ਹੈ। ਇਹ ਪੱਗ ਸਿਰ ਤੋਂ ਲਾਹਿਓ ਨਾ। ਇਹ ਪੱਗ ਦੀ ਕੀਮਤ ਬੜੀ ਵੱਡੀ ਕੀਮਤ ਹੈ। ਗੁਰੂ ਪਾਤਸ਼ਾਹ ਨੇ ਆਪਣਾ ਸਰਬੰਸ ਵਾਰ ਕੇ ਸਾਨੂੰ ਇਹ ਦਸਤਾਰ ਪੱਗ ਬਖਸ਼ਿਸ਼ ਕੀਤੀ ਹੈ। ਸਾਡਾ ਫਰਜ਼ ਬਣਦਾ ਹੈ ਬੱਚੇ ਦੇ ਕਹੇ ਅਨੁਸਾਰ, ਗੁਰੂ ਸਾਹਿਬ ਦੇ ਕਹੇ ਅਨੁਸਾਰ ਦਸਤਾਰ ਨੂੰ ਸੰਭਾਲੀਏ, ਪੱਗ ਨੂੰ ਸੰਭਾਲੀਏ, ਵਿਰਸੇ ਨੂੰ ਸੰਭਾਲੀਏ। ਇਹ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ ਛੋਟੇ ਬੱਚੇ ਦਾ, ਮਾਤਾ ਪਿਤਾ ਦਾ, ਜਿਹਨਾਂ ਨੇ ਬੱਚੇ ਨੂੰ ਇਸ ਲੜ ਲਾਇਆ ਹੈ। ਹੁਣ ਬੇਨਤੀ ਹੈ, ਪ੍ਰੋਫੈਸਰ ਨਛੱਤਰ ਸਿੰਘ ਜੀ ਭਾਂਬਰੀ ਆਪ ਜੀ ਨਾਲ ਗੁਰ ਇਤਿਹਾਸ, ਗੁਰ ਵਿਚਾਰਾਂ ਦੀ ਸਾਂਝ ਪਾਉਣਗੇ ਜੀ। ਸਮਾਂ ਇਹਨਾਂ ਦਾ ਆਪਣਾ ਹੈ, ਕੋਈ ਸਾਡੀ ਇੱਛਾ ਹੋਵੇ ਤਾਂ ਜਿਵੇਂ ਬੱਚੇ ਦੀ ਇੱਛਾ ਹੈ ਉਵੇਂ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ। ਧੰਨ ਵਾਹਿਗੁਰੂ ਸਾਹਿਬ ਜੀ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਗੁਰ ਲਾਗਾ ਤਬ ਜਾਨੀਐ, ਮਿਟੈ ਮੋਹ ਤਨ ਤਾਪ। ਹਰਖ ਸੋਗ ਦਾਝੈ ਨਹੀਂ, ਤਬ ਹਰ ਆਪੈ ਆਪ।
ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਧੰਨ ਵਾਹਿਗੁਰੂ ਸਾਹਿਬ ਜੀ। ਪ੍ਰਭਾਤੀ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨ ਭੂਲੋ ਭਾਈ, ਖਾਲਕ ਖਲਕ ਖਲਕ ਮਹਿ ਖਾਲਕ, ਪੂਰ ਰਹਿਓ ਸਰਬ ਠਾਈ। ਲੋਗਾ ਭਰਮ ਨ ਭੂਲੋ ਭਾਈ, ਖਾਲਕ ਖਲਕ ਖਲਕ ਮਹਿ ਖਾਲਕ, ਪੂਰ ਰਹਿਓ ਸਰਬ ਠਾਈ। ਰਹਾਉ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰੇ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ।